ਹਾਂਜੀ, ਕੀ ਨਾਂ ਹੈਗਾ ਜੀ?
ਤਰਸੇਮ ਸਿੰਘ।
ਕਿਹੜਾ ਪਿੰਡ?
ਪਿੰਡ ਭੈਣੀ ਸਿਧਵਾਂ।
ਇਹ ਜਿਹੜਾ ਤੁਹਾਡੇ ਬਾਜ਼ਾਰ ਦਾ ਮਸਲਾ ਕਿੰਨੇ ਚਿਰ ਤੋਂ ਇਸ ਤਰ੍ਹਾਂ ਚੱਲਦਾ ਆਉਣ ਡਿਆ?
ਇਹ ਹੋ ਗਏ 3-4 ਸਾਲ ਜੀ।
ਅੱਛਾ ਜੀ, ਤੇ ਜਿਹੜੇ ਇੱਥੋਂ ਦੇ ਸਰਪੰਚ ਮੈਂਬਰ ਹੈ, ਕੋਈ ਸੁਣ ਚ ਆ ਵੀ ਗ੍ਰਾਂਟ ਵਗੈਰਾ ਵੀ ਆਈ ਹੈ ਕੋਈ, ਉਹਦਾ ਕੀ ਕੀਤਾ ਗਿਆ?
ਇੰਨੇ ਜ਼ਿਆਦਾ ਹੋ ਗਏ ਆ।
ਨਹੀਂ ਲਾਉਂਦਾ ਕੋਈ ਵੀ।
ਕੌਣ ਨਹੀਂ ਲਾਉਂਦਾ? ਅੱਛਾ ਜੀ।
ਸਰਪੰਚ।
ਹਾਂ, ਕੋਈ ਸਾਡੀ ਇਹਨੇ ਗੱਲ ਹੀ ਨਹੀਂ ਕੀਤੀ।
ਇਹ ਤੁਹਾਡੇ ਬੂਹੇ ਦੇ ਗਾੜੀ ਇੰਨਾ ਪਾਣੀ ਖਲੋਤਾ ਵੇ, ਕਿੰਨੇ ਚਿਰ ਤੋਂ ਖਲੋਤਾ ਆਉਣ ਡਿਆ?
ਇਹ 5-6 ਸਾਲ ਹੋ ਗਏ ਇੱਥੇ।
ਅੱਛਾ ਜੀ।
ਹਾਂ,
ਤੇ ਕੋਈ MLA ਵਗੈਰਾ ਨੇ ਕੀ ਕਿਹਾ ਤੁਹਾਨੂੰ?
MLA ਵੀ ਆਂਦਾ ਸੀ ਵੀ ਮੈਨੂੰ ਬਣਾਓ ਤੇ ਮੈਂ ਕਰੂੰਗਾ ਤੁਹਾਡਾ ਮਸਲਾ ਹੱਲ, ਉਹਨੇ ਵੀ ਕੋਈ ਨਹੀਂ ਕੀਤਾ।
ਫਿਰ
ਅੱਛਾ ਜੀ।
ਆਉਂਦਾ ਜਾਈਦਾ ਤਾਂ ਪੰਜ ਛੇ ਰਾਂ ਉਹਦੇ ਵੱਲ ਵੀ ਚਲੇ ਗਏ ਆ। ਲਓ ਜੀ, ਹੋ ਗਿਆ ਜੀ, ਹੋ ਗਿਆ, ਬਸ ਇਹੋ।
ਤੇ ਸੁਣ ਚ ਆਇਆ ਵੀ ਦੋ ਵਾਰੀ ਕਾਗਜ਼ ਜਿਹੜੇ ਬਾਜ਼ਾਰ ਦੇ ਵਿੱਚ, ਬਾਜ਼ਾਰ ਦੇ ਕਾਗਜ਼ ਬੋਲਦੇ ਵੀ ਦੋ ਵਾਰੀ ਬਾਜ਼ਾਰ ਬਣ ਚੁੱਕਾ, ਉਹ ਕੀ ਮਸਲਾ ਹੈਗਾ?
ਉਹਦਾ ਜੀ ਹੁਣ ਇਹਨਾਂ ਨੂੰ ਪਤਾ ਹੋਊਗਾ ਵੀ ਕੀ ਮਸਲਾ ਵਾ। ਇਹ ਆਂਦੇ ਪਾਤਾ ਪਾਤਾ ਪਾਤਾ, ਬਸ ਪੈ ਗਿਆ ਵਾ, ਬਸ
ਅੱਛਾ ਜੀ।
ਅੱਜ ਹੋ ਗਿਆ ਭਲਕ ਹੋ ਗਿਆ, ਅੱਜ ਹੋ ਗਿਆ ਭਲਕ ਹੋ ਗਿਆ, ਬਸ।
ਹੋ ਗਿਆ, ਅੱਜ ਹੋ ਗਿਆ, ਭਲਕ ਹੋ ਗਿਆ।
ਅੱਛਾ।
ਬਸ ਇਹੋ ਗੱਲ ਮਿੱਟੀ ਪਾਈ ਜਾਂਦੇ ਤੇ ਅਸੀਂ ਹਾਰ ਕੇ ਵੀ ਅੱਜ ਬੰਨ ਤੋੜ ਦਿੱਤਾ।
ਪਾਣੀ ਤੁਹਾਡੇ ਘਰਾਂ 'ਚ ਵੜ ਚੁੱਕਾ ਸੀ?
ਹਾਂ ਜੀ।
ਹਾਂ, ਸਾਡੀਆਂ ਲੈਟਰਿੰਗਾਂ ਸਾਰੀਆਂ ਬੰਦ ਆ ਸਾਰੇ, ਅਸੀਂ ਤੇ ਬਹੁਤ ਤੰਗ ਆ, ਸਾਡੇ ਨਿਆਣੇ ਵੇਖੋ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਹਾਂਜੀ।
ਮੰਗ ਵੀ ਸਾਡਾ ਬਾਜ਼ਾਰ ਬਣਨਾ ਚਾਹੀਦਾ, ਪਾਣੀ ਦਾ ਨਿਕਾਸ ਹੋਣਾ ਚਾਹੀਦਾ।
ਹਾਂਜੀ ਭਾਜੀ, ਕੀ ਨਾਂ ਹੈਗਾ?
ਲਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਭੈਣੀ ਸਿੱਧਵਾਂ।
ਇਹ ਜਿਹੜਾ ਤੁਹਾਡੇ ਬਾਜ਼ਾਰ ਦਾ ਮਸਲਾ ਚੱਲਣ ਡਿਆ, ਕਿੰਨੇ ਚਿਰ ਤੋਂ ਚੱਲਦਾ ਆਉਣ ਡਿਆ?
ਇਹ ਜੀ ਘੱਟੋ ਘੱਟ 5 ਸਾਲ ਤੋਂ ਤਾਂ ਹੀ ਆ ਜੀ ਥੱਲੇ ਦੀਆਂ।
ਅੱਛਾ ਜੀ, ਤੇ ਕੋਈ ਸਰਪੰਚ ਮੈਂਬਰਾਂ ਕੋਲ?
ਕੋਈ ਨੇ ਨਹੀਂ ਬਣਾਇਆ। ਅੱਗੇ ਅਸੀਂ 3-4 ਸਾਲਾਂ ਦੀ ਗੱਲ ਆ, ਉਦੋਂ ਵੀ ਪਾਣੀ ਵੱਢਿਆ ਸੀ, ਉਦੋਂ ਵੀ ਜਾ ਕੇ ਇੱਥੋਂ ਅਫਸਰਾਂ ਨੂੰ ਕਹਿ ਕੇ ਫੇਰ ਪਾਣੀ ਵੱਢਿਆ ਸੀ। ਇਹ ਪਿੰਡ ਵਾਲੇ ਸਾਨੂੰ ਪਾਣੀ ਨਹੀਂ ਵੱਢਣ ਦਿੰਦੇ।
ਅੱਛਾ ਜੀ।
ਤੇ ਹੁਣ ਇਹਨਾਂ ਨੇ ਬਾਕੀ ਮੁੱਦਾ ਬਣਾਇਆ ਵੀ ਬਾਜ਼ਾਰ ਬਣਾਉਣ ਦੇ, ਵੜ ਗਿਆ ਜੀ, ਵੱਡ ਘਰਾਂ 'ਚ ਪਾਣੀ ਖਲੋਤਾ ਜੀ।
ਆਹ ਜਿਹੜਾ ਹੁਣ ਤੁਹਾਡੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਵਾ, ਕੀ ਕਾਰਨ ਕਾਰਨ ਕੀ ਕੀ ਕਾਰਨ ਹੋਇਆ ਹੈ?
ਕਾਰਨ ਇਹਨਾਂ ਨੇ ਪਾਣੀ ਡੱਕਿਆ ਵੀ ਪਾਣੀ ਕੱਢਦੇ ਹੁਣ ਇਹਨਾਂ ਨੇ ਪਾਣੀ ਬੰਦ ਕਰਤਾ, ਕੱਢ ਛੱਡਿਆ ਪਾਣੀ ਸੀ ਇੱਧਰ, ਇਹਨਾਂ ਬੰਦ ਕਰਤਾ।
ਅੱਛਾ ਜੀ।
ਤੇ ਇਹ ਹੁਣ ਕੰਮ ਨਹੀਂ ਚੱਲਣ ਡਿਆ। ਹਾਂ, ਅਸੀਂ ਤੇ ਕਹੇ ਬੰਨੇ ਪਾਣੀ ਵੱਢਣਾ ਹੀ ਆ, ਬਸ ਬਾਜ਼ਾਰ 'ਚ ਪਾਣੀ ਵੜਤਾ ਫੇਰ।
ਜਿਹੜਾ ਭੈਣੀ ਸਿੱਧਵਾਂ ਦੇ ਵਿੱਚ ਵੇਖਿਆ ਮੌਕਾ ਆਣ ਕੇ, ਕੀ ਇਹਦਾ?
ਜਿਹੜਾ ਵੇਖਿਆ ਨਾ, ਆਪਾਂ ਬੰਦਾ ਟੈਕਨੀਕਲ ਭੇਜਾਂਗੇ ਇੱਥੇ, ਉਹ ਆਣ ਕੇ ਮੌਕਾ ਵੇਖੂਗਾ ਸਾਰਾ, ਮੁੜ ਕੇ ਲਾਊਗਾ ਇਹਦਾ, ਮੁੜ ਕੇ ਲੈਵਲ ਦਾ ਹਿਸਾਬ ਕਿਤਾਬ ਲਾਊਗਾ ਤੇ ਉਸ ਹਿਸਾਬ ਨਾਲ ਕਰਕੇ ਤੇ ਮੁੜ ਕੇ ਇਹਦਾ
ਅੱਛਾ ਜੀ। ਇਹ ਕੰਮ ਫੇਰ ਵੇਖ ਕੇ ਜਾਓਗੇ ਕਿ ਜਾਂ ਚੱਲੂਗਾ ਵੀ ਕੰਮ ਇਹ?
ਨਹੀਂ ਚੱਲੂਗਾ ਤਾਂ ਵੇਖ ਕੇ ਜਾਵਾਂਗੇ।
ਨਹੀਂ, ਮੈਂ ਬੜੇ ਆਏ ਆਏ ਚਲ ਗਏ, ਬਣ ਗਏ, ਕਰ ਗਏ ਆ।
ਬੜੇ ਦਾ ਤਾਂ ਮੈਨੂੰ ਪਤਾ ਨਹੀਂ, ਮੈਨੂੰ ਤੇ ਆਪਣਾ ਪਤਾ, ਬੜਿਆਂ ਦਾ ਤਾਂ ਹੁਣ ਪਤਾ ਨਹੀਂ ਮੈਨੂੰ ਉਹਨਾਂ ਪਤਾ ਕਿਹੜਾ ਆਇਆ ਤੇ ਕਿਹੜਾ ਨਹੀਂ ਆਇਆ।
ਕਿੰਨੇ ਚਿਰ ਤੱਕ ਇਹ ਕੰਮ ਚਾਲੂ ਹੋ ਜਾਊਗਾ?
ਇਹ ਤਾਂ ਹੁਣ ਭੇਜਾਂਗੇ ਉਹਨੂੰ ਮੁੜ ਕੇ।
ਕਿੰਨੇ ਕੁ ਦਿਨਾਂ ਤੱਕ ਆਊਗਾ ਕਿ ਉਹ ਵੀ ਦੋ ਹੀ ਨਾਲ 6 ਮਹੀਨੇ ਕੱਢਦੇ?
ਉਹ ਮੰਡੇ ਨੂੰ ਆਊਗਾ ਮੁੜ ਕੇ, ਸੋਮਵਾਰ ਨੂੰ। ਹਾਂਜੀ।